ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਉਮੀਦ ਆ ਸਾਰੇ ਵਧੀਆ ਹੋਣਗੇ। ਤੇ ਕਹਿੰਦੇ ਆ ਨਾ ਕਿ ਸਾਰਾ ਪਿੰਡ ਉਜੜਨ ਤੇ ਆ ਗਿਆ ਤੇ ਕਮਲੀ ਨੂੰ ਆਪਦੇ ਝਾਟੇ ਦੀ ਪਈ ਆ। ਤੇ ਆਹ ਫੋਟੋ ਆ, ਇਹ ਆ ਕਿਰਨ ਬਠਿੰਡਾ। ਪਹਿਲਾਂ ਫੇਸ਼ੀਅਲ ਕਰਾ ਰਹੀ ਆ ਆਹ ਆਪਦੇ ਮੂੰਹ ਦਾ ਰੰਗ ਚਿੱਟਾ ਕਰਨ ਵਾਸਤੇ। ਫਿਰ ਇਹਨੇ ਵੀਡੀਓ ਦੇ ਵਿੱਚ ਇਹ ਵੀ ਬੋਲਿਆ, ਆਹ ਦੂਜੀ ਫੋਟੋ ਆ ਜਿਹਦੇ ਹੱਥ ਲੱਗਿਆ ਹੋਇਆ, ਦੇਖ ਲਈ ਆ, ਕਿ ਮੇਰਾ ਹੱਥ ਤੇ ਮੂੰਹ ਦਾ ਬੜਾ ਫਰਕ ਪੈ ਗਿਆ, ਕਿ ਜਾਣੀ ਕਿ ਰੰਗ ਗੋਰਾ ਹੋ ਗਿਆ। ਇਹ ਕਾਹਦੇ ਵਾਸਤੇ ਕਰਾ ਰਹੀ ਆ ਸਾਫ਼, ਤੁਹਾਨੂੰ ਮੈਂ ਦੱਸਦਾ। ਇਹ ਜਾ ਰਹੀ ਆ ਹੜ੍ਹ ਪੀੜਤਾਂ ਦੀ ਮਦਦ ਕਰਨ। ਇਹ ਪੰਜ ਸੱਤ ਜਿਹੜੀਆਂ ਸੈਲੀਬ੍ਰਿਟੀਆਂ, ਜਿਹੜੀਆਂ ਲੋਕਾਂ ਨੇ ਬਹੁਤ ਤਾਂਹ ਚੱਕੀਆਂ ਹੋਈਆਂ, ਤੇ ਇਹਨਾਂ ਦੇ ਪਿੱਛੇ ਪੰਪ ਦੇਣ ਵਾਲੇ ਬੜੇ ਤਗੜੇ ਤਗੜੇ ਬੰਦੇ ਆ, ਜਿਨ੍ਹਾਂ ਨੇ ਇਹਨਾਂ ਨੂੰ ਬਹੁਤ ਮਹਾਨ ਬਣਾਤਾ ਤੇ ਬੜੀਆਂ ਤਗੜੀਆਂ ਸ਼ਖਸੀਅਤਾਂ ਬਣਾਤਾ। ਤੇ ਇਹ ਹਰ ਵੱਡੇ ਪ੍ਰੋਗਰਾਮ ਤੇ ਇਹਨਾਂ ਦਾ ਸਨਮਾਨਿਤ ਵੀ ਕੀਤਾ ਜਾਂਦਾ। ਤੇ ਹੋ ਸਕਦਾ ਵੀ ਹੜ੍ਹਾਂ ਤੇ ਵੀ ਇਹਨਾਂ ਨੂੰ ਬੁਲਾਇਆ ਹੋਵੇ ਵੀ ਸਾਡਾ ਸਰਦਾ ਨਹੀਂ ਹੈਗਾ, ਵੀ ਆਓ ਇੱਥੇ ਮਦਦ ਕਰੋ। ਹੁਣ ਆਹ ਹੈਗੀ ਆ ਦੂਜੀ ਫੋਟੋ, ਗੁਲਾਬ ਸਿੱਧੂ ਤੇ ਨਾਲ ਹੈ ਕਿਰਨ ਬਠਿੰਡਾ। ਇਹ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊ ਵੀ ਇਹ ਜਾਂ ਤਾਂ ਗੁਲਾਬ ਸਿੱਧੂ ਵੀਰ ਨੇ ਬੁਲਾਇਆ ਹੋਊ ਜਾਂ ਕਿਰਨ ਬਠਿੰਡਾ ਨੇ। ਪਹਿਲਾਂ ਤਾਂ ਮੇਰੀ ਬੇਨਤੀ ਆ ਗੁਲਾਬ ਸਿੱਧੂ ਵੀਰ ਨੂੰ ਕਿ ਯਾਰ ਤੂੰ ਐਡੀ ਤਕੜੀ, ਤੇਰੀ ਆਮ ਤੇਰੇ ਕੋਈ ਬੰਦਾ ਨੇੜੇ ਜਦੋਂ ਫੋਟੋ ਖਿਚਾਉਣ ਵਾਸਤੇ ਜਾਂਦਾ ਤੇ ਧੱਕੇ ਮਾਰ ਕੇ ਤੁਸੀਂ ਥੱਲੇ ਲਾਹ ਦਿੰਦੇ ਹੋ ਗਾਇਕ, ਬਾਊਂਸਰ ਤੁਹਾਡੇ ਇੰਨੇ ਇੰਨੇ ਰੱਖੇ ਆ, ਤੇ ਇੱਕ ਕੋਈ ਨਾਲ ਤੇਰੇ ਹੁਣ ਫੋਟੋਆਂ ਕਰਾਈ ਜਾਂਦਾ ਤੂੰ, ਇਹ ਤੋਂ ਕੋਈ ਡਰ ਨਹੀਂ ਲੱਗਦਾ ਇਹਦੇ ਨਾਲ? ਜਾਂ ਤਾਂ ਸਾਰਿਆਂ ਨਾਲ ਹੀ ਐਂ ਰੱਖਿਆ ਕਰੋ, ਸਾਨੂੰ ਇਹ ਤੋਂ ਗੁੱਸਾ ਨਹੀਂ ਹੈਗਾ, ਸਾਨੂੰ ਇਹ ਤੋਂ ਕੋਈ ਪ੍ਰੋਬਲਮ ਨਹੀਂ, ਚੰਗੀ ਗੱਲ ਆ, ਤੁਸੀਂ ਬੰਦੇ ਨੂੰ ਬਾਂਹ ਫੜਦੇ ਹੋ। ਬੜੇ ਬੰਦਿਆਂ ਦੀ ਦੇਖੀ ਆ ਮੈਂ ਬਾਂਹ ਫੜਦਾ ਤੇ ਸਟੇਜ ਦੇ ਉੱਪਰ ਦਾਨ ਪੁੰਨ ਕਰਦੇ ਦੀ, ਪਰ ਤੁਸੀਂ ਹਰ ਇੱਕ ਬੰਦਿਆਂ ਨਾਲ ਹੀ ਐਂ ਰੱਖਿਆ ਕਰੋ, ਜੋ ਸਟੇਜ ਤੇ ਕੋਈ ਆਵਾਜ਼ ਮਾਰਦਾ, ਫੋਟੋ ਲਵਾਉਂਦਾ, ਉਹਦੇ ਨਾਲ ਵੀ ਲਵਾਇਆ ਕਰੋ। ਪਰ ਇਹ ਨਹੀਂ ਹੈਗਾ ਕਿ ਤੁਸੀਂ ਇੱਕ ਬੰਦੇ ਦੇ ਗਾਇਕ ਹੋ, ਤੁਹਾਨੂੰ ਸਾਰੀ ਦੁਨੀਆ ਸੁਣਦੀ ਆ। ਤੁਹਾਡਾ ਇਕੱਲਾ ਇਹਦਾ ਇੱਕ ਵਿਊ ਆਉਂਦਾ ਹੋਊ, ਪਰ ਲੋਕ ਤੁਹਾਨੂੰ ਪਤਾ ਨਹੀਂ ਕਿੰਨੇ ਵਿਊ ਦਿੰਦੇ ਆ, ਕਮੈਂਟ ਕਰਦੇ। ਹੁਣ ਗੱਲ ਆਪਾਂ ਦੂਜੀ ਕਰਦੇ ਆ। ਆਹ ਹੈਗੀ ਚੌਥੀ ਫੋਟੋ। ਇਹ ਇੱਕ ਬੋਟ ਦੇ ਵਿੱਚ ਚਾਰ ਡੱਬੇ ਰੱਖ ਕੇ ਸਾਰੇ ਜਾਣੇ, ਗੁਲਾਬ ਸਿੱਧੂ ਨਾਲ ਕਿਰਨ ਬਠਿੰਡਾ ਨਾਲ ਹੋਰ ਇਹਦੇ ਸਾਥੀ ਆ ਜਿਹੜੇ, ਉਹ ਹੜ੍ਹ ਪੀੜਤਾਂ ਦੇ ਘਰਾਂ 'ਚ ਜਾ ਰਹੇ ਆ। ਤੇ ਆਹ ਜਿਹੜੇ ਬੰਦੇ ਆ ਵਿਚਾਰੇ ਬਾਹਰ ਸਰਦਾਰ ਜੀ ਖੜੇ ਹੱਥ ਜੋੜੀ, ਇਹ ਆਵਾਜ਼ਾਂ ਮਾਰ ਰਹੇ ਆ ਕਿ ਅਸੀਂ 1000 ਬੰਦੇ ਦਾ ਸਾਡਾ ਰਾਸ਼ਨ ਆ ਜਿਹੜਾ ਪਿੱਛੇ ਗੱਡੀ 'ਚ ਖਰਾਬ ਹੋ ਰਿਹਾ, ਵੀ ਸਾਨੂੰ ਅੱਗੇ ਜਾਣ ਦਿੱਤਾ ਜਾਵੇ। ਪਰ ਇਹਨਾਂ ਨੇ, ਗੁਲਾਬ ਸਿੱਧੂ ਤੇ ਕਿਰਨ ਬਠਿੰਡਾ ਨੇ ਕੋਈ ਉਹਨਾਂ ਦੀ ਗੱਲ ਨਹੀਂ ਸੁਣੀ ਤੇ ਆਪਦੀ ਬੋਟ ਲੈ ਕੇ ਉੱਥੋਂ ਨਿਕਲ ਚੱਲੇ। ਜੇ ਗੁਲਾਬ ਸਿੱਧੂ ਨੇ ਆਪਣੀ ਬੋਟ ਮੰਗਾਈ, ਕਾਹਦੇ ਵਾਸਤੇ ਮੰਗਾਈ? ਪੀੜਤਾਂ ਦੀ ਸੇਵਾ ਕਰਨ ਵਾਸਤੇ ਕਿ ਜਾਂ ਤੁਸੀਂ ਇਹੋ ਜਿਹੇ ਲੋਕਾਂ ਨੂੰ ਲਿਜਾ ਕੇ ਉੱਥੇ ਫੋਟੋਆਂ ਖਿਚਾਉਣ ਵਾਸਤੇ, ਬਲੌਗ ਬਣਾਉਣ ਵਾਸਤੇ? ਆਹ ਦੇਖ ਲੈਣਾ, ਇੱਕ ਅੱਧੇ ਦਿਨ ਦੇ ਵਿੱਚ ਜਾਂ ਕੱਲ੍ਹ ਨੂੰ ਹੀ, ਪਰਸੋਂ ਹੀ ਇਹ ਵੀਡੀਓ ਆ ਜਾਣੀਆਂ ਉੱਤੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਬਲੌਗ ਦੀਆਂ ਕਿ ਦੇਖੋ ਜੀ, ਮੈਂ ਉੱਥੇ ਗਈ, ਅਸੀਂ ਚੌਲ ਲਏ, ਅਸੀਂ ਆਹ ਡੱਬੇ ਲਏ, ਅਸੀਂ ਆਹ ਬਿਸਕੁਟ ਲਏ, ਆਹ ਅਸੀਂ ਬ੍ਰੈਡ ਲਏ। ਇਹ ਵੀਡੀਓ ਆ ਜਾਣੀਆਂ ਸਾਰਿਆਂ ਦੀਆਂ। ਜਿਹੜੀਆਂ ਕਮੇਟੀ ਵਾਲੀ ਹੋ ਗਈ, ਪਤਾ ਨਹੀਂ ਇੱਕ ਕਿਰਨ ਬਠਿੰਡਾ ਹੋ ਗਈ ਜਾਂ ਹੋਰ। ਤੇ ਤੁਸੀਂ ਵੇਅਰ ਕਰਨ ਜਾ ਰਹੇ ਹੋ ਕਿ ਕੀ ਕਰਨ ਜਾ ਰਹੇ ਹੋ? ਸਾਡਾ ਵੀ ਦਿਲ ਕਰਦਾ ਅਸੀਂ ਉੱਥੇ ਜਾ ਕੇ ਲੋਕਾਂ ਦੀ ਸੇਵਾ ਕਰੀਏ, ਹੜ੍ਹ ਪੀੜਤਾਂ ਦੇ ਨਾਲ ਜਾਈਏ ਉੱਥੇ। ਹੁਣ ਸਾਨੂੰ ਤੁਸੀਂ ਕਹੋਗੇ ਕਮੈਂਟਾਂ 'ਚ ਕਿ ਤੁਸੀਂ ਕਿਉਂ ਨਹੀਂ ਜਾਂਦੇ, ਤੁਹਾਡੇ ਤੋਂ ਆਪ ਜਾ ਨਹੀਂ ਹੁੰਦਾ। ਸਾਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ, ਸਾਡੇ ਬੜੇ ਭਰਾ ਉੱਥੇ ਗਏ ਵੇ ਆ। ਅਸੀਂ ਦਾਨ ਪੁੰਨ ਜਿਹੜਾ ਕਰਨਾ ਨਾ, ਜਾਂ ਅਸੀਂ ਉੱਥੋਂ ਤੱਕ ਦਸਵੰਧ ਜਿਹੜਾ ਕੱਢ ਕੇ ਭੇਜਣਾ, ਅਸੀਂ ਕਿਸੇ ਦੇ ਹੱਥ, ਕਿਸੇ ਦੇ ਜੇਬ 'ਚ ਪਾ ਕੇ ਜਾਂ ਕਿਸੇ ਨੂੰ ਸ਼ੋਅ ਕਰਕੇ ਫੋਟੋ ਦੇ ਅੱਗੇ, ਵੀਡੀਓ ਦੇ ਅੱਗੇ ਨਹੀਂ ਭੇਜਣਾ। ਅਸੀਂ ਜੇ ਦੇਣਾ ਚੁੱਪ ਚਪੀਤੇ, ਸਾਡੇ ਕੋਲ ਦੀ ਸ਼ਾਮ ਨੂੰ ਇੱਥੇ 200-300 ਟਰਾਲੀ ਲੰਘਦੀ ਆ, ਅਸੀਂ ਜਿਹਨੂੰ ਵੀ ਦਾਨ ਕੋਈ ਵੀ ਕਰਨਾ, ਚੁੱਪ ਚਪੀਤੇ ਹੀ ਕਰ ਦੇਣਾ। ਪਰ ਤੁਹਾਡੇ ਲੋਕਾਂ ਨੂੰ ਨਹੀਂ ਹੈਗਾ ਕਿ ਤੁਸੀਂ ਜਿਹੜੇ ਆ ਕੰਜਰਖਾਨੇ ਚਲਾਏ ਆ, ਇੱਕ ਸਿਰਫ ਫੋਟੋਆਂ ਦੇ ਕਰਕੇ, ਬਲੌਗਾਂ ਦੇ ਕਰਕੇ, ਤੁਸੀਂ ਆਹੋ ਜਿਹੇ ਡਰਾਮੇ ਨਾ ਰਚੋ। ਤੁਸੀਂ ਚਾਰ ਡੱਬੇ ਰੱਖ ਕੇ ਜਿਹੜੀਆਂ ਇਹੋ ਜਿਹੀਆਂ ਕਿਰਨ ਬਠਿੰਡੇ ਵਰਗੀਆਂ ਤੇ ਉੱਥੇ ਹੁਣ ਵੀਡੀਓ ਪਾਉਣਗੀਆਂ, ਦੱਸਣਗੀਆਂ ਆਣ ਕੇ, ਇਹ ਚੰਗੀ ਗੱਲ ਨਹੀਂ ਹੈਗੀ। ਪੰਜਾਬ ਨੂੰ ਰੁੜ੍ਹਿਆ ਪਿਆ ਇਹ ਪੰਜਾਬ, ਪੰਜਾਬਾਂ ਉਹ ਲੋਕਾਂ ਦੀ ਜ਼ਮੀਨਾਂ ਰੁੜ੍ਹ ਗਈਆਂ, ਨੁਕਸਾਨ ਹੋ ਗਿਆ ਕਰੋੜਾਂ ਕਰੋੜਾਂ ਬੰਦਿਆਂ ਦਾ, ਕਰੋੜਾਂ ਕਰੋੜਾਂ ਰੁਪਈਆਂ ਦਾ। ਤੁਸੀਂ ਇਹ ਚੀਜ਼ਾਂ ਛੱਡੋ। ਗੁਲਾਬ ਸਿੱਧੂ ਨੂੰ ਮੇਰੀ ਬੇਨਤੀ ਆ, ਤੇਰੇ ਸਾਰੇ ਹੀ ਫੈਨ ਆ, ਫੈਨਾਂ ਨੂੰ ਫੈਨਾਂ ਦੇ ਹਿਸਾਬ ਤੇ ਰੱਖੋ। ਇਹ ਨਹੀਂ ਹੈਗਾ ਕਿ ਤੂੰ ਆਪਦੀ ਛਵੀ ਵੀ ਜੇ ਉਸ ਹੁਣ ਕਮੈਂਟਾਂ ਦੇ ਵਿੱਚ ਜਿਹੜੀ ਵੀਡੀਓ ਤੇਰੀ ਚੱਲੀ ਜਾਂਦੀ ਆ, ਉਹ ਸਰਦਾਰ ਆਪ ਖੜਾ ਹੱਥ ਬੰਨ੍ਹੀ, ਤੇ ਇਹਦੇ ਵੀਡੀਓ ਪੜ੍ਹ ਕੇ, ਇਹਦੇ ਕਮੈਂਟ ਪੜ੍ਹ ਕੇ ਦੇਖਿਆ ਜੋ। ਮੇਰੀ ਗੁਲਾਬ ਸਿੱਧੂ ਵੀਰ ਨੂੰ ਬੇਨਤੀ ਆ ਕਿ ਥੱਲੇ ਕਮੈਂਟ ਪੜ੍ਹ ਕੇ ਦੇਖਿਆ ਜੋ ਉਹਨਾਂ ਨੇ ਕੀ ਕੀ ਕੁਛ ਲਿਖਿਆ। ਮੈਂ ਕਮੈਂਟ ਪੜ੍ਹਿਆ ਤਾਂ ਵੀਡੀਓ ਬਣਾਈ ਆ, ਨਹੀਂ ਮੈਂ ਬਣਾਉਣੀ ਨਹੀਂ ਸੀਗੀ। ਕਿ ਲੋਕ ਤੁਹਾਨੂੰ ਇੰਨਾ ਬੁਰਾ ਭਲਾ ਬੋਲਦੇ ਆ ਯਾਰ, ਤੁਸੀਂ ਉਹਨਾਂ ਦੀ ਮਾੜੀ ਮੋਟੀ ਉਹ ਕਰ ਲਿਆ ਕਰੋ। ਪੰਜਾਬ ਪਹਿਲਾਂ ਰੁੜ੍ਹਦਾ ਪਿਆ, ਇਹਨਾਂ ਨੂੰ ਆਪਦੇ ਝਾਟਿਆਂ ਦੀ ਬਣੀ ਵੀ ਆ, ਇਹਨਾਂ ਨੂੰ ਆਪਦੇ ਮੂੰਹ ਤੇ ਮਲ ਕੇ ਚਿੱਟੀ ਕਲੀ ਦਿਖਾਉਂਦੇ ਆ ਕਿ ਆਹ ਦੇਖੋ। ਮੈਂ ਕੋਈ ਨਹੀਂ ਮੇਰਾ ਇਹਦੇ ਨਾਲ ਕੋਈ ਉਹੋ ਜਿਹਾ ਗੁੱਸਾ ਗਿਲਾ, ਕੋਈ ਕੁਛ ਨਹੀਂ ਹੈਗਾ। ਆਪਾਂ ਕੀ ਲੈਣਾ ਕਿਸੇ ਦੀ ਜ਼ਿੰਦਗੀ, ਕੋਈ ਕੁਛ ਕਰੇ, ਪਰ ਤੁਸੀਂ ਟਾਈਮ ਦੇਖੋ ਕਿਹੋ ਜਿਹਾ ਚੱਲਦਾ। ਸਾਡਾ ਹਮੇਸ਼ਾ ਇਹੀ ਹੁੰਦਾ ਕਿ ਅਸੀਂ ਜਿਹੋ ਜਿਹਾ ਟਾਈਮ ਚੱਲਦਾ ਹੋਵੇ, ਅਸੀਂ ਉਹ ਵੀਡੀਓ ਉਸੇ ਹਿਸਾਬ ਦੀ ਪਾਈ ਦੀ ਹੈ। ਜੇ ਹੜ੍ਹਾਂ 'ਚ ਪ੍ਰੋਬਲਮ ਆ ਤਾਂ ਹੜ੍ਹਾਂ ਦੀਆਂ ਵੀਡੀਓ ਅਸੀਂ ਜ਼ਿਆਦਾਤਰ ਪਾਵਾਂਗੇ। ਜੇ ਕੋਈ ਜੰਗ ਲੱਗੀ ਸੀ ਪਾਕਿਸਤਾਨ ਨਾਲ ਤੇ ਜੰਗ ਦੀਆਂ ਵੀਡੀਓ ਪਾਈ ਦੀਆਂ ਸੀ। ਜੇ ਕਿਸੇ ਤੇ ਕੋਈ ਝੂਠੀ ਖਬਰ, ਕਿਸੇ ਦੇ ਨਾਲ ਧੱਕਾ ਹੋ ਰਿਹਾ ਤਾਂ ਅਸੀਂ ਉਸ ਦੀਆਂ ਖਬਰਾਂ ਪਾਉਣੇ। ਪਰ ਅਸੀਂ ਕਦੇ ਕਿਸੇ ਦੀਆਂ, ਕਿਸੇ ਦੇ ਮੂੰਹ ਦੀਆਂ, ਕਿਸੇ ਦੀਆਂ ਉਹੋ ਜਿਹੀਆਂ ਅਸੀਂ ਕਦੇ ਵੀਡੀਓ ਨਹੀਂ ਪਾਈਆਂ। ਨਾਲੇ ਕਿਰਨ ਬਠਿੰਡਾ ਦੀ ਤਾਂ ਮੈਂ ਗੱਲ ਕਰਦਾ, ਦੋ ਭੈਣਾਂ ਸੀ ਵਿਚਾਰੀਆਂ, ਉਹਨਾਂ ਨੇ ਬੜੀ ਉਮੀਦ ਕਰਕੇ ਇਹਨੂੰ ਬੁਲਾਇਆ ਸੀ। ਉੱਥੇ ਫੋਟੋ ਨਹੀਂ ਖਿਚਾਈ ਇਹਨੇ, ਇਸ ਨੇ, ਜਿਹੜੀ ਕਿਰਨ ਬਠਿੰਡਾ ਜਿਹੜੀ ਤੁਹਾਡੇ ਨਾਲ ਆ, ਆਹ ਜਿਹੜੀ ਤੁਹਾਡੀ ਗੁਲਾਬ ਸਿੱਧੂ ਦੀ ਆ ਫੋਟੋ ਨਾਲ ਲੱਗੀ ਵੀ ਆ, ਇਹ 'ਚ ਤੁਸੀਂ ਦੇਖ ਲਓ ਕਿ ਐਡਾ ਹੀ ਬੰਦਾ ਮਹਾਨ ਹੋ ਗਿਆ, ਕਿੱਡਾ ਕੁ ਮਹਾਨ ਹੋ ਗਿਆ। ਤੁਸੀਂ ਥੋੜ੍ਹਾ ਜਿਹਾ ਨਾ ਉਹ ਰੱਖੋ ਮਾੜਾ ਮੋਟਾ, ਕਮਾਈ ਦਾ ਸਾਧਨ ਜੇ ਚੱਲਦਾ ਸਹੀ ਤਰੀਕੇ ਨਾਲ ਚਲਾਓ ਤੇ ਤੁਹਾਡੀ ਇਹੋ ਜਿਹੀ ਹਾਲਤ ਨਾ ਹੋ ਜੇ ਕਿਸੇ ਦਿਨ, ਜਿਵੇਂ ਸੋਨੂ ਸੀਤੋ ਵਾਲੇ ਦੀ ਤੇ ਜਿਵੇਂ ਮੁੱਖ ਮੰਤਰੀ ਧਮਕ ਬੇਸ ਵਾਲੇ ਦੀ ਹੋਈ ਆ, ਤੁਹਾਡੇ ਨਾਲ ਵੀ ਉਹ ਹਾਲ ਨਾ ਹੋ ਜੇ ਕਿਤੇ। ਤੇ ਇਹ ਦਿਨ ਆਊਗਾ ਜ਼ਰੂਰ, ਮੇਰੀ ਗੱਲ ਲਿਖਾ ਲਿਆ ਜੋ। ਜਿਹੜਾ ਬੰਦਾ ਜਿੰਨੀ ਜਲਦੀ ਉੱਤੇ ਚੜ੍ਹਦਾ, ਉਨੀ ਜਲਦੀ ਥੱਲੇ ਵੀ ਡਿੱਗਦਾ। ਤੇ ਮੇਰੀ ਗੁਲਾਬ ਸਿੱਧੂ ਨੂੰ ਬੇਨਤੀ ਆ ਕਿ ਹੁਣ ਗਲਤੀ ਭਾਵੇਂ ਦੀ ਕਿਸੇ ਦੀ ਨਹੀਂ, ਬੋਟ ਤੁਸੀਂ ਲੈ ਕੇ ਗਏ, ਬਾਹਰ ਆ ਬੰਦੇ ਵਿਚਾਰੇ ਖੜ੍ਹੇ ਆਵਾਜ਼ਾਂ ਮਾਰੀ ਜਾਂਦੇ ਆ, ਗੁਰੂ ਦਾ ਲੰਗਰ ਲੈ ਕੇ ਆਏ ਹਜ਼ਾਰਾਂ ਬੰਦੇ ਦਾ, ਇਹ ਇੱਕ ਲਾਈਨ 'ਚ ਖੜ੍ਹੇ, ਤੁਸੀਂ ਉੱਥੋਂ ਬੋਟ ਲੈ ਕੇ ਚਲੇ ਗਏ। ਇਹ 'ਚ ਬੇਇੱਜ਼ਤੀ ਕਿੰਨੀ ਆ, ਤੁਹਾਡਾ ਸੁਨੇਹਾ ਕਿਹੋ ਜਿਹਾ ਜਾਊ ਲੋਕਾਂ ਕੋਲੇ, ਕਿਹੋ ਜਿਹੀ ਲੋਕਾਂ ਕੋਲੇ ਤੁਹਾਡੀ ਛਵੀ ਹੋਊਗੀ, ਕਿੱਥੇ ਹਰ ਇੱਕ ਬੰਦੇ ਨੇ ਤੁਹਾਨੂੰ ਵੀਡੀਓ ਦੇਖ ਕੇ ਤੁਹਾਡੀ ਇਹਨਾਂ ਸਰਦਾਰਾਂ ਨੂੰ ਨਾਲ ਲੈ ਕੇ ਜਾਂਦਾ ਤੇ ਤੁਹਾਨੂੰ ਲੋਕਾਂ ਨੇ ਕਿੱਡਾ ਵਧੀਆ ਕਹਿਣਾ ਸੀ। ਤੇ ਹੁਣ ਜਦੋਂ ਮੈਂ ਇਹਦੀ ਵੀਡੀਓ ਦੇਖੀ ਆ, ਥੱਲੇ ਜਿਹੋ ਜਿਹੀਆਂ ਲੋਕਾਂ ਨੇ ਤੁਹਾਨੂੰ ਐਡੀਆਂ ਵਧੀਆ ਵਧੀਆ ਚੀਜ਼ਾਂ ਲਿਖੀਆਂ ਤੇ ਬੜੀਆਂ ਭੈੜੀਆਂ ਆ ਉਹ। ਇਹੋ ਜਿਹੇ ਕੰਮ ਨਾ ਕਰੋ ਦੋਸਤੋ। ਆਪਣਾ ਨਾ ਵੀਰ ਗੁਲਾਬ ਸਿੱਧੂ ਦੇ ਨਾਲ ਕੋਈ ਇਹੋ ਜਿਹਾ ਹੈਗੀ ਆਪਾਂ ਨੂੰ, ਨਾ ਕਿਰਨ ਬਠਿੰਡਾ ਨਾਲ ਤੇ ਨਾ ਉਹਦੇ ਨਾਲ ਦੇ ਸਾਥੀਆਂ ਨਾਲ। ਸਿਰਫ ਦਾਨੀ ਐ ਨਹੀਂ ਬਣਿਆ ਜਾਂਦਾ, ਦਾਨੀ ਬੜੇ ਲੋਕ ਤੁਰੇ ਫਿਰਦੇ ਆ। ਸਾਡੀਆਂ ਬੀਬੀਆਂ ਭੈਣਾਂ ਉੱਥੇ ਜਿਹੜੀਆਂ ਅੰਮ੍ਰਿਤਧਾਰੀ ਰਾਤ ਨੂੰ ਉੱਥੇ ਗੱਟੇ ਭਰੀ ਜਾਂਦੀਆਂ ਨਾਲ ਤੇ ਲੰਗਰ ਲਾਈ ਜਾਂਦੀਆਂ। ਧੰਨਵਾਦ, ਅਸੀਂ ਦਿਲੋਂ ਸਲਾਮ ਕਰਦੇ ਆਂ। ਤੇ ਜਿਹੜੇ ਉੱਥੇ ਬੱਚੇ ਪਹੁੰਚੇ ਆ ਬੰਨਾਂ ਦੇ ਉੱਤੇ ਬੰਨ੍ਹ ਪੱਕੇ ਕਰਨ ਤੇ ਸੇਵਾ ਕਰੀ ਜਾਂਦੇ, ਧੰਨ ਆ ਉਹ ਮਾਵਾਂ ਜਿਨ੍ਹਾਂ ਨੇ ਇਹੋ ਜਿਹੇ ਬੱਚਿਆਂ ਨੂੰ ਜਨਮ ਦਿੱਤਾ। ਪੰਜਾਬ ਕਦੇ ਵੀ ਹਾਰ ਨਹੀਂ ਸਕਦਾ, ਜਿੰਨੇ ਮਰਜ਼ੀ ਆਏ। ਕਿਸੇ ਨੇ ਕਿਹਾ ਹੈ ਸੱਚ ਕਿ ਇਹ ਜਿੰਨਾ ਦੱਬੋਗੇ, ਜਿੰਨਾ ਬਾਹਲਾ ਦੱਬੋਗੇ, ਓਨਾ ਵੱਧ ਉੱਚਾ ਉੱਠੂਗਾ। ਪੰਜਾਬ ਬੜੇ ਵਾਰੀ ਗਿਆ, ਬੜੇ ਵਾਰੀ ਆਇਆ, ਪਰ ਜਿੰਨਾ ਇਹ ਥੱਲੇ ਨੂੰ ਡਾਊਨ ਜਾਂਦਾ ਨਾ, ਓਨਾ ਤਾਂਹ ਨੂੰ ਜਾਂਦਾ। ਪਰ ਲੋਕ ਕਹਿੰਦੇ ਕਿ ਲਿਆਉਂਦੇ ਇੰਨਾ ਰਾਸ਼ਨ ਕਿੱਥੋਂ ਆ? ਰੱਬ ਹੀ ਭਰਦਾ ਸਾਰਿਆਂ ਦੇ ਭੜੋਲੇ, ਉਹਦੇ ਭਰੇ ਹੋਏ ਭੜੋਲੇ ਆ ਇਹ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਪਰ ਮੇਰੀ ਬੇਨਤੀ ਇਹੀ ਆ ਕਿ ਪਖੰਡ ਤੇ ਫੋਟੋਆਂ ਨਾ ਕਰੋ। ਧੰਨਵਾਦ।